ਡਰਾਈਵਰ ਆਦਮੀ ਆ, ਕਿੱਥੋਂ ਇਹ ਦਸ ਲੱਖ ਰੁਪਈਆ ਦਸ ਦਸ ਸਾਲ ਦੀ ਸਜ਼ਾ ਤੇ ਸੱਤ ਸਾਲ ਨਾ ਭਰ ਸਕਦਾ? ਕਾਲੇ ਕਾਨੂੰਨ ਰੱਦ ਕਰੋ। ਤੇ ਇਹਨਾਂ ਨੇ ਤਾਂ ਉੱਥੇ ਬੈਠ ਕੇ ਕਾਨੂੰਨ ਬਣਾਤੇ ਆ, ਇਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਤਾਂ ਪਤਾ ਹੀ ਨਹੀਂ ਹੈ। bjp ਸਰਕਾਰ। ਤੇ ਅੱਜ ਤਾਂ ਇਹ ਕਹਿ ਰਹੇ ਆ ਵੀ ਇਹ ਡਰਾਈਵਰਾਂ ਵਾਸਤੇ, ਇਹ ਡਰਾਈਵਰ ਵਾਸਤੇ ਨਹੀਂ, ਇਹ ਹਰੇਕ ਜਨਤਾ ਵਾਸਤੇ ਹੀ ਬਣ ਰਿਹਾ ਇਹ।
ਅੰਕਲ ਜੀ, ਕੀ ਨਾਮ ਅੰਕਲ ਜੀ ਤੁਹਾਡਾ?
ਹਾਂ, ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਅੱਜ ਜਿਹੜਾ ਪੁਤਲਾ ਫੂਕਿਆ, ਕਿਉਂ ਫੂਕਿਆ, ਕਾਰਨ ਕੀ ਹੈ ਅੱਜ?
ਇਹ ਪੁਤਲਾ ਜੀ, ਜਿਹੜੋ amitshah ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਬਣਾਏ ਆ ਡਰਾਈਵਰਾਂ ਵਾਸਤੇ ਵੀ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ, ਇਹ ਉਹਦੇ ਤੇ ਵਿਰੋਧ ਵਿੱਚ ਇਹ ਪੁਤਲਾ ਫੂਕਿਆ ਜਾ ਰਿਹਾ।
ਤੁਹਾਨੂੰ ਕੀ ਲੱਗਦਾ, ਕਿਉਂ ਵਿਰੋਧ ਕਿਉਂ ਆ ਜਿਹੜਾ ਕਾਨੂੰਨ ਬਣਾਇਆ?
ਵਿਰੋਧ ਇਹ ਹੈ, ਦੇਖੋ ਡਰਾਈਵਰ ਆਦਮੀ ਆ, ਕਿੱਥੋਂ ਇਹ ਦਸ ਲੱਖ ਰੁਪਈਆ ਦਸ ਦਸ ਸਾਲ ਦੀ ਸਜ਼ਾ ਤੇ ਸੱਤ ਸਾਲ ਨਾ ਭਰ ਸਕਦਾ? ਡਰਾਈਵਰ ਦੀ ਦਸ ਹਜ਼ਾਰ ਰੁਪਈਆ ਤਨਖ਼ਾਹ ਹੈ, ਉਹ ਆਪਣਾ ਪੇਟ ਬੜੀ ਮੁਸ਼ਕਿਲ ਨਾਲ ਪਾਲਦਾ ਤੇ ਇਹਨਾਂ ਨੇ ਤਾਂ ਉੱਥੇ ਬੈਠ ਕੇ ਕਾਨੂੰਨ ਬਣਾਤੇ ਆ।
ਹੂੰ
ਇਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਤਾਂ ਪਤਾ ਹੀ ਨਹੀਂ ਹੈ, ਗਰਾਊਂਡ ਰਿਐਲਿਟੀ ਕੀ ਆ।
ਹੂੰ
ਇਹ ਆਪਣੇ ਉੱਥੇ ਬੈਠੇ ਜੋ ਆ, ਇਹ ਆਪਣੇ ਡਿਕਟੇਟਰਸ਼ਿਪ ਚਲਾ ਰਹੇ ਆ, ਹੋਰ ਇਹਨਾਂ ਦਾ ਕੋਈ ਇੱਥੇ ਮਕਸਦ ਨਹੀਂ ਹੈ।
ਪੂਰੇ ਪੰਜਾਬ ਦੇ ਵਿੱਚ ਪੈਟਰੋਲ ਬੰਦ ਹੋ ਗਿਆ, ਸਬਜ਼ੀਆਂ ਬੰਦ ਹੋ ਗਈਆਂ, ਆਵਾਜਾਈ ਠੱਪ ਹੋ ਗਈ, ਤੁਹਾਨੂੰ ਲੱਗਦਾ ਆਮ ਲੋਕਾਂ ਨੂੰ ਬੜਾ ਦਿੱਕਤ ਆ ਰਹੀ?
ਆਮ ਲੋਕਾਂ ਨੂੰ ਦਿੱਕਤ ਆ ਰਹੀ ਆ, ਸਾਨੂੰ ਵੀ ਪਤਾ ਵੀ ਦਿੱਕਤ ਆ ਰਹੀ ਆ, ਅਸੀਂ ਵੀ ਦਿੱਕਤਾਂ ਦੇ ਵਿੱਚ ਸ਼ਾਮਲ ਆ, ਪਰ ਜੋ ਇਸ ਦਾ ਫਾਇਦਾ ਹੋਊਗਾ ਉਹ ਆਮ ਜਨਤਾ ਨੂੰ ਸਾਡੇ ਨਾਲੋਂ ਜ਼ਿਆਦਾ ਫਾਇਦਾ ਹੋਊ। ਜਿਹੜਾ ਵੀ ਡਰਾਈਵਰ ਆ, ਚਾਹੇ ਕੋਈ ਕਾਰ ਵਾਲਾ, ਚਾਹੇ ਸਕੂਟਰ ਵਾਲਾ, ਇਹ ਹਰੇਕ ਬੰਦੇ ਨੇ ਇਸ ਕੈਟਾਗਰੀ 'ਚ ਆਉਣਾ ਸਜ਼ਾ ਵਾਲੀ 'ਚ। ਇਹ ਅੱਜ ਤਾਂ ਇਹ ਕਹਿ ਰਹੇ ਆ ਵੀ ਇਹ ਡਰਾਈਵਰਾਂ ਵਾਸਤੇ, ਇਹ ਡਰਾਈਵਰ ਵਾਸਤੇ ਨਹੀਂ, ਇਹ ਹਰੇਕ ਜਨਤਾ ਵਾਸਤੇ ਹੀ ਬਣ ਰਿਹਾ ਇਹ ਕਾਨੂੰਨ।
ਹਾਂ, ਤੇ ਹੁਣ ਅਗਲਾ ਸਟੈਪ ਕੀ ਹੋਊਗਾ? ਕਿਉਂਕਿ ਪੂਰੇ ਜੇ ਨਾ ਵਾਪਸ ਲਿਆ ਕਾਨੂੰਨ।
ਅਗਲਾ ਸਟੈਪ ਸਟ੍ਰਾਈਕ ਚੱਲੇਗੀ ਜੀ ਇਹ। ਹਾਂ, ਨਹੀਂ ਨਾ ਵਾਪਸ ਲਿਆ, ਸਟ੍ਰਾਈਕ ਅੱਗੇ ਤੋਂ ਅੱਗੇ ਵੱਧਦੀ ਜਾਏਗੀ। ਇਹ ਜਨਤਾ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਨਤਾ ਵੀ ਸਾਡੇ ਨਾਲ ਸਾਥ ਦੇਵੇ।
ਠੀਕ ਹੈ, ਓਕੇ।